ਮੈਂ ਵੀਡੀਓ ਬਣਾਉਣ ਦੇ ਲਈ ਜਿਹੜਾ ਇਹ ਵਾ ਮਾਈਕ, ਇਹ ਵਾਲਾ ਮਾਈਕ ਵਰਤਦਾ ਵਾਂ। ਇਹ ਕੁਝ ਸਾਢੇ ਕੁ ਪੰਜ ਹਜ਼ਾਰ ਦਾ ਮਾਈਕ ਆ ਦੋਸਤੋ। ਇਹ 'ਚ ਇਹਦੇ ਵਿੱਚ ਜਿਹੜੇ ਦੋ ਮਾਈਕ ਆ ਤੇ ਇਹਦੀਆਂ ਕੀ ਕੀ ਖੂਬੀਆਂ ਨੇ, ਉਹ ਸਾਰੀਆਂ ਮੈਂ ਤੁਹਾਨੂੰ ਅੱਜ ਦੱਸੂੰਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀ ਫੇਸਬੁੱਕ ਫੈਮਿਲੀ ਨੂੰ। ਸੋ ਦੋਸਤੋ, ਜਿਵੇਂ ਕਿ ਬਹੁਤ ਸਾਰੇ ਵੀਰ ਭਰਾ ਆਪਾਂ ਨੂੰ ਪੁੱਛ ਰਹੇ ਸੀ ਕਿ ਤੁਸੀਂ ਜਿਹੜਾ ਕਿਹੜਾ ਮਾਈਕ ਆ ਉਹ ਯੂਜ਼ ਕਰਦੇ ਹੋ। ਜੇ ਦੋਸਤੋ ਤੁਸੀਂ ਵੀ ਆਪਣਾ ਫੇਸਬੁੱਕ ਚੈਨਲ, ਫੇਸਬੁੱਕ ਪੇਜ ਹੈ ਜਾਂ ਫਿਰ YouTube channel ਹੈ ਆਪਣਾ ਸਟਾਰਟ ਕਰਨਾ ਚਾਹੁੰਦੇ ਜੇ, ਤੇ ਤੁਸੀਂ ਕਿਹੜਾ ਮਾਈਕ ਯੂਜ਼ ਕਰਦੇ ਹੋ ਹਨਾ, ਜਾਂ ਫਿਰ ਤੁਸੀਂ ਕਿਹੜਾ ਮਾਈਕ ਜਿਹੜਾ ਵਾ ਉਹ ਯੂਜ਼ ਕਰ ਸਕਦੇ ਹੋ, ਉਹ ਤੁਹਾਨੂੰ ਮੈਂ ਅੱਜ ਦੱਸੂੰਗਾ। ਦੋਸਤੋ, ਮਾਰਕੀਟ ਦੇ ਵਿੱਚ ਨਾ ਬਹੁਤ ਸਾਰੇ ਜਿਹੜੇ ਮਾਈਕ ਹੈ ਨਾ ਉਹ ਅਵੇਲੇਬਲ ਨੇ, ਕੋਈ ਪੰਜ ਸੌ ਦਾ, ਹਜ਼ਾਰ ਦਾ, ਦੋ ਹਜ਼ਾਰ ਦਾ ਹਨਾ, ਤੇ ਬਹੁਤ ਮਹਿੰਗੇ ਮਹਿੰਗੇ ਵੀ ਨੇ, ਪੰਜ, ਦਸ, ਵੀਹ, ਪੰਜੀ ਪੰਜੀ, ਪੈਂਤੀ ਪੈਂਤੀ, ਚਾਲੀ ਚਾਲੀ ਹਜ਼ਾਰ ਤੱਕ ਜਿਹੜੇ ਮਾਈਕ ਆ ਉਹ ਆਉਂਦੇ ਆ। ਪਰ ਦੋਸਤੋ, ਜੇ ਮੈਂ ਤੁਹਾਨੂੰ ਦੱਸਦਾ, ਜੇ ਤੁਸੀਂ ਨਵੇਂ ਕੰਮ ਸਟਾਰਟ ਕੀਤਾ ਵਾ, ਜੇ ਤੁਸੀਂ ਵਲੌਗ ਬਣਾਉਂਦੇ ਹੋ ਜਾਂ ਫਿਰ ਤੁਸੀਂ ਆਪਣੀਆਂ ਜਿਹੜੀਆਂ ਵਾ ਵੀਡੀਓਜ਼ ਜਿਹੜੀਆਂ ਫੇਸਬੁੱਕ ਤੇ ਪਾਉਂਦੇ ਜੇ ਤੇ ਜਾਂ ਤੁਸੀਂ ਪਾਉਣੀਆਂ ਸਟਾਰਟ ਕਰਨੀਆਂ, ਤੇ ਤੁਹਾਨੂੰ ਜਿਹੜਾ ਵਾ ਕਿਹੜਾ ਮਾਈਕ ਜਿਹੜਾ ਵਾ ਯੂਜ਼ ਕਰਨਾ ਚਾਹੀਦਾ ਹੈ। ਦੋਸਤੋ, ਉਹਦੇ ਲਈ ਕੋਈ ਬਹੁਤਾ ਤੁਹਾਨੂੰ ਖਰਚਾ ਕਰਨ ਦੀ ਲੋੜ ਨਹੀਂ ਹੈ। ਜੇ ਤੁਹਾਡੇ ਕੋਲ ਚਾਰ ਪੈਸੇ ਚੰਗੇ ਹੈਗੇ ਨੇ ਤੇ ਤੁਸੀਂ ਜਿਹੜੇ ਲਾ ਸਕਦੇ ਹੋ, ਤੇ ਤੁਸੀਂ ਜ਼ਰੂਰ ਜਿਹੜਾ ਵਾ ਮਹਿੰਗੇ ਭਾਅ ਵਾਲਾ ਜਿਹੜਾ ਮਾਈਕ ਆ ਉਹ ਤੁਸੀਂ ਯੂਜ਼ ਕਰ ਸਕਦੇ ਹੋ ਬਾਜ਼ਾਰ ਤੋਂ ਖਰੀਦ ਕੇ ਜਾਂ ਫਿਰ ਔਨਲਾਈਨ ਖਰੀਦ ਕੇ। ਪਰ ਦੋਸਤੋ, ਜੇਕਰ ਜੇ ਤੁਸੀਂ ਬਿਗਨਰ ਹੋ ਹਨਾ, ਤੇ ਤੁਹਾਨੂੰ ਜਿਹੜਾ ਨਹੀਂ ਪਤਾ ਇੰਨਾ ਮਾਈਕ ਬਾਰੇ ਕਿ ਕਿਹੜਾ ਮਾਈਕ ਹੈ ਜਿਹੜਾ ਆਪਾਂ ਨੂੰ ਯੂਜ਼ ਕਰਨਾ ਚਾਹੀਦਾ ਹੈ ਆਪਣੀ ਵਲੌਗਿੰਗ ਦੇ ਲਈ ਜਾਂ ਫਿਰ ਆਪਣੀ ਵੀਡੀਓ ਸ਼ੂਟਿੰਗ ਦੇ ਲਈ, ਤੇ ਉਹ ਮੈਂ ਤੁਹਾਨੂੰ ਦੱਸ ਦਿੰਦਾ ਕਿ ਬਹੁਤ ਹੀ ਜਿਹੜੇ ਵਧੀਆ, ਜਿਹੜਾ ਕਿ ਮੈਂ ਖੁਦ ਯੂਜ਼ ਕਰਦਾ ਦੋਸਤੋ, ਉਹ ਹੈਗਾ ਇਹ ਵਾਲਾ ਮਾਈਕ। ਇਹ ਜਿਹੜਾ ਮਾਈਕ ਆ ਇਹ ਮੈਂ Amazon ਤੋਂ ਮੰਗਾਇਆ ਸੀ। ਬਹੁਤ ਹੀ ਵਧੀਆ ਜਿਹੜੀ ਕੁਆਲਿਟੀ ਆ ਤੇ ਈਚ ਐਂਡ ਐਵਰੀਥਿੰਗ, ਜਿਹੜੀ ਕਿ ਸਾਰੀ ਚੀਜ਼ਾਂ ਜਿਹੜੀਆਂ ਇਹਦੀਆਂ ਬਹੁਤ ਹੀ ਵਧੀਆ, ਤੇ ਇਹਦੇ ਫੀਚਰਸ ਵੀ ਜਿਹੜੇ ਆ ਬਹੁਤ ਸੋਹਣੇ ਨੇ। ਇਹਨੂੰ ਦੋਸਤੋ ਗ੍ਰੀਨ ਨੈਰੋ ਦਾ ਮਾਈਕ ਕਹਿੰਦੇ ਆ, ਗ੍ਰੀਨ ਨੈਰੋ, ਠੀਕ ਹੈ ਨਾ। ਇਹ ਮੈਂ ਜਿਹੜਾ ਵਾ ਆਨਲਾਈਨ ਹੀ ਮੰਗਾਇਆ ਸੀ Amazon ਤੋਂ, ਅੱਜ ਤੋਂ ਕੁਝ ਛੇ ਸੱਤ ਮਹੀਨੇ ਪਹਿਲਾਂ ਮੰਗਾਇਆ ਸੀ ਤੇ ਬਹੁਤ ਹੀ ਵਧੀਆ ਜਿਹੜਾ ਵਾ ਚੱਲਦਾ ਤੇ ਇਹਦੀ ਬੈਟਰੀ ਬੈਕਅਪ ਵੀ ਜਿਹੜਾ ਵਾ ਉਹ ਵੀ ਬਹੁਤ ਵਧੀਆ ਹੈ। ਤੇ ਇਹਦੇ ਵਿੱਚ ਦੋਸਤੋ ਕੀ ਹੈ ਕਿ ਤੁਸੀਂ ਇਹਨੂੰ ਆਨਲਾਈਨ ਮੰਗਾ ਸਕਦੇ ਹੋ। ਇਹਦੇ ਵਿੱਚ ਜਿਹੜਾ ਵਾ ਇੱਕ ਛੋਟਾ ਵੀ ਆਉਂਦਾ ਹੈ, ਉਹ ਮਤਲਬ ਛੋਟਾ ਨਹੀਂ ਹੁੰਦਾ, ਐਡਾ ਹੀ ਆ, ਉਹ ਜਿਹੜਾ ਸਸਤਾ ਹੁੰਦਾ ਹੈ ਥੋੜ੍ਹਾ, ਉਹ ਹੁੰਦਾ ਪੱਚੀ ਸੌ ਰੁਪਏ ਦਾ, ਠੀਕ ਹੈ ਨਾ। ਉਹ ਚੌਵੀ ਸੌ ਨੜਿਨਵੇਂ ਹੈ ਨਾ, ਪੱਚੀ ਸੌ ਰੁਪਏ ਦਾ ਜਿਹੜਾ ਵਾ ਉਹ Amazon ਤੋਂ ਮਿਲਦਾ ਹੈ। ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ, ਬਟ ਮੈਂ ਉਹ ਕਦੀ ਯੂਜ਼ ਕੀਤਾ ਨਹੀਂ। ਮੇਰਾ ਇੱਕ ਫਰੈਂਡ ਆ, ਉਹ ਵਲੋਗਿੰਗ ਕਰਦਾ, ਉਹ ਉਹ ਵਾਲਾ ਜਿਹੜਾ ਮਾਈਕ ਹੈ ਨਾ ਉਹ ਯੂਜ਼ ਕਰਦਾ ਤੇ ਉਹ ਬਹੁਤ ਹੀ ਵਧੀਆ, ਉਹਦੀ ਵੀ ਜਿਹੜੀ ਆ ਸਾਊਂਡ ਕੁਆਲਿਟੀ ਆ, ਉਹਦੀ ਜਿਹੜੀ ਆਵਾਜ਼ ਆ ਉਹ ਪਾੜਦੀ ਨਹੀਂ ਆ। ਤੇ ਦੋਸਤੋ, ਇਹ ਜਿਹੜਾ ਮਾਈਕ ਹੈ ਨਾ ਇਹ ਸਾਢੇ ਪੰਜ ਹਜ਼ਾਰ, ਮਤਲਬ ਕਿ ਪਚਵੰਜਾ ਸੌ ਦਾ ਜਿਹੜਾ ਮਾਈਕ ਆ ਉਹ ਵਾ। ਤੇ ਇਹਦੇ ਵਿੱਚ ਕੀ ਕੀ ਆ ਮੈਂ ਤੁਹਾਨੂੰ ਸਾਰਾ ਕੁਝ ਦੱਸੂੰਗਾ। ਇਹਦੇ ਵਿੱਚ ਜਿਹੜੀ ਇਹਦੀ ਪੈਕਿੰਗ ਆ ਉਹ ਬਹੁਤ ਹੀ ਵਧੀਆ ਆਉਂਦੀ ਆ। ਤੇ ਇਹਦੇ 'ਚ ਇੱਕ ਤੇ ਤੁਹਾਨੂੰ ਜਿਹੜਾ ਇੱਥੋਂ ਇਹ ਦੇਖੋ ਦੋਸਤੋ, ਇਹਦੇ ਵਿੱਚ ਕੀ ਆ, ਇਹਦੇ ਵਿੱਚ ਦੋ ਮਾਈਕ ਹੁੰਦੇ ਆ, ਦੋ ਮਾਈਕ ਹੁੰਦੇ ਆ ਕਿ ਇੱਕ ਆਪਾਂ ਆਪਣੇ ਕਾਲਰ ਨੂੰ ਲਾ ਸਕਦੇ ਆ, ਜੇ ਆਪਾਂ ਹਨਾ ਕਿਸੇ ਦੀ ਜਿੱਦਾਂ ਇੰਟਰਵਿਊ ਵਗੈਰਾ ਕਰਨੀ ਹੋਵੇ ਜਾਂ ਕੁਛ ਵੀ ਆ ਹਨਾ, ਇੱਕ ਆਪਾਂ ਅਗਲੇ ਦੇ ਕਾਲਰ ਨੂੰ ਵੀ ਮਾਈਕ ਜਿਹੜਾ ਵਾ ਉਹ ਲਾ ਸਕਦੇ ਆ ਤੇ ਉਹਦੇ ਨਾਲ ਆਪਣੀ ਜਿਹੜੀ ਆ ਵਧੀਆ ਕਨਵਰਸੇਸ਼ਨ ਜਿਹੜੀ ਹੋ ਜਾਂਦੀ ਆ, ਠੀਕ ਹੈ ਨਾ। ਤੇ ਇਸ ਕਰਕੇ ਇਹਦੇ ਵਿੱਚ ਦੋ ਮਾਈਕ ਆਉਂਦੇ ਆ ਤੇ ਇਹਦੇ ਨਾਲ ਜਿਹੜਾ ਇੱਕ ਸਾਈਡ ਪੁਆਇੰਟਰ ਆਉਂਦਾ ਵਾ, ਜਿਹੜਾ ਕਿ ਆਪਾਂ ਮੋਬਾਈਲ ਦੇ ਵਿੱਚ ਫਿਕਸ ਕਰਕੇ ਐਂਡਰੋਇਡ ਯੂਜ਼ ਫੋਨ ਕਰਦੇ ਹੋ, ਉਹਦੇ ਲਈ ਤੁਹਾਨੂੰ O T G ਜਿਹੜਾ ਕਨੈਕਸ਼ਨ ਆ ਉਹ ਔਨ ਕਰਨਾ ਪੈਂਦਾ। ਜੇ ਤੁਸੀਂ ਆਈਫੋਨ ਜਾਂ ਹਨਾ ਐਪਲ ਦਾ ਫੋਨ ਜਿਹੜਾ ਵੀ ਆ ਯੂਜ਼ ਕਰਦੇ ਜੀ, ਉਹਦੇ ਲਈ ਤੁਹਾਨੂੰ ਇਹੋ ਜਿਹਾ ਕੁਝ ਵੀ ਔਨ ਕਰਨ ਦੀ ਲੋੜ ਨਹੀਂ ਆ, ਉਹ ਸਿੱਧਾ ਹੀ ਜਿਹੜਾ ਕਨੈਕਟ ਹੋ ਜਾਂਦਾ। ਪਰ ਦੋਸਤੋ, ਇਹਦੀਆਂ ਜਿਹੜੀਆਂ ਖੂਬੀਆਂ ਨੇ ਨਾ, ਬਹੁਤ ਹੀ ਵਧੀਆ ਨੇ। ਪਹਿਲੀ ਗੱਲ ਤੇ ਇਹ ਜਿਹੜਾ ਵਾ ਇਸ ਕੇਸ ਕਵਰ ਦੇ ਵਿੱਚ ਆਉਂਦਾ ਹੈ, ਜਿੱਦਾਂ ਕਿ ਆਪਣੇ ਏਅਰਪੋਡਸ ਹੁੰਦੇ ਆ ਨਾ, ਏਅਰਪੋਡਸ ਆਪਾਂ ਵਿੱਚ ਪਾ ਦਈਏ ਤੇ ਆਪਣੇ ਆਪ ਚਾਰਜਿੰਗ ਹੁੰਦੇ ਰਹਿੰਦੇ ਆ, ਉਹੀ ਚੀਜ਼ ਆ, ਇਹ ਸੇਮ ਚੀਜ਼ ਆ। ਤੇ ਇਹਦੇ 'ਚ ਆਹ ਦੇਖੋ, ਇੱਥੋਂ ਥੱਲਿਓ ਆਪਾਂ ਜਿਹੜਾ ਵਾ ਇਹਨੂੰ ਚਾਰਜਿੰਗ ਤੇ ਲਾ ਸਕਦੇ ਆ ਤੇ ਇੱਕ ਘੰਟੇ ਦੇ ਵਿੱਚ ਹੀ ਬਿਲਕੁਲ ਜਿਹੜੇ ਆ ਚਾਰਜ ਹੋ ਜਾਂਦੇ ਆ ਦੋਵੇਂ ਮਾਈਕ, ਤੇ ਦੋਵੇਂ ਮਾਈਕ ਬਹੁਤ ਹੀ ਵਧੀਆ ਚਾਰਜ ਹੋ ਜਾਂਦੇ ਆ। ਤੇ ਇਹਦੇ ਵਿੱਚ ਆਪਾਂ ਜਿਹੜਾ ਇਹਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਜਿਹੜਾ ਕੱਢ ਸਕਦੇ ਆ। ਤੁਸੀਂ ਇਹਦੀ ਕੁਆਲਿਟੀ ਵੇਖੋ, ਦੇਖੋ ਇਹ ਜਿਹੜਾ ਮਾਈਕ ਆ ਬਹੁਤ ਹੀ ਵਧੀਆ। ਤੇ ਇਹਦੇ ਵਿੱਚ ਜਿਹੜੀ ਪਿੱਛੇ ਪਿੰਨ ਲੱਗੀ ਆ, ਜਿਹਦੇ ਨਾਲ ਆਪਾਂ ਅਟੈਚ ਕਰ ਸਕਦੇ ਆ ਆਪਣੇ ਕਾਲਰ ਦੇ ਉੱਤੇ। ਤੇ ਉਹ ਇਸੇ ਤਰ੍ਹਾਂ ਜਿਹੜਾ ਵਾ ਇੱਥੇ ਇੱਕ ਦੂਸਰਾ ਮਾਈਕ ਇੱਥੇ ਹੁੰਦਾ ਹੈ ਤੇ ਇੱਕ ਜਿਹੜਾ ਇਹਦਾ ਪੁਆਇੰਟਰ ਹੁੰਦਾ ਵਾ, ਜਿਹੜਾ ਕਿ ਆਪਾਂ ਮੋਬਾਈਲ ਦੇ ਵਿੱਚ ਲਾ ਕੇ ਉਹਨੂੰ ਫਿਕਸ ਕਰ ਦਿੰਦੇ ਆ। ਤੇ ਦੋਸਤੋ, ਛੇ ਘੰਟਿਆਂ ਦੀ ਜਿਹੜੀ ਇਹਦੀ ਬੈਟਰੀ ਬੈਕਅਪ ਹੈ ਨਾ, ਉਹ ਬਹੁਤ ਹੀ ਆਰਾਮ ਦੇ ਨਾਲ ਨਿਕਲ ਜਾਂਦਾ। ਛੇ ਘੰਟੇ ਜਿਹੜਾ ਵਾ ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਆਪਣੀ ਵਲੌਗਿੰਗ ਕਰ ਸਕਦੇ ਹੋ ਜਾਂ ਵੀਡੀਓ ਜੋ ਵੀ ਹੈ ਨਾ ਤੁਸੀਂ ਸ਼ੂਟ ਕਰਦੇ ਹੋ, ਉਹ ਤੁਸੀਂ ਕਰ ਸਕਦੇ ਹੋ। ਤੇ ਛੇ ਘੰਟੇ ਬਿਲਕੁਲ ਚੰਗੀ ਤਰ੍ਹਾਂ ਜਿਹੜਾ ਚੱਲਦੇ ਰਹਿੰਦੇ ਆ। ਤੇ ਛੇ ਘੰਟਿਆਂ ਦੇ ਬਾਅਦ ਤੁਹਾਨੂੰ ਇਹਨੂੰ ਚਾਰਜਿੰਗ ਲਾਉਣ ਦੀ ਦੁਬਾਰਾ ਲੋੜ ਨਹੀਂ ਆ। ਤੁਸੀਂ ਕੀ ਕਰਨਾ ਕਿ ਜਿਹੜੇ ਆਪਣੇ ਇਹ ਮਾਈਕ ਆ, ਇਹਨੂੰ ਇਹਦੇ ਵਿੱਚ ਪਾ ਕੇ ਤੁਸੀਂ ਇਹਨੂੰ ਆਫ ਕਰ ਦੇਣਾ ਤੇ ਇਹਨੇ ਆਪਣੇ ਆਪ ਵਿੱਚ ਚਾਰਜ ਹੁੰਦੇ ਰਹਿਣਾ। ਤੇ ਇਹ ਦੇਖੋ, ਥੱਲੇ ਇਹਦੀ ਜਿਹੜੀ ਨੀਲੀ ਲਾਈਟ ਆ ਉਹ ਜਗ ਗਈ ਆ, ਬਲੂ ਲਾਈਟ ਤੁਸੀਂ ਦੇਖ ਸਕਦੇ ਹੋ, ਇਹਦੇ ਬਲੂ ਲਾਈਟ ਜਗਦੀ। ਜਦੋਂ ਇਹ ਰੈੱਡ ਹੋ ਜਾਂਦੀ ਆ, ਉੱਥੋਂ ਪਤਾ ਲੱਗ ਜਾਂਦਾ ਹੈ ਕਿ ਇਹ ਜਿਹੜਾ ਹੁਣ ਆਪਣੀ ਇਹਦੀ ਬੈਟਰੀ ਜਿਹੜੀ ਆ ਖਤਮ ਹੋ ਚੁੱਕੀ ਆ, ਫਿਰ ਤੁਹਾਨੂੰ ਇਹਨੂੰ ਜਿਹੜਾ ਚਾਰਜਿੰਗ ਲਾਉਣ ਦੀ ਲੋੜ ਪੈਂਦੀ ਆ। ਇਹ ਜਿਹੜਾ ਸਾਢੇ ਕੁ ਪੰਜ ਹਜ਼ਾਰ ਦਾ ਮਾਈਕ ਆ, ਤੇ ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੇ ਤੁਸੀਂ ਨਵੇਂ ਸ਼ੂਟ ਕਰਦੇ ਹੋ, ਤੁਹਾਨੂੰ ਇੰਨੇ ਪੈਸੇ ਜਿਹੜੇ ਖਰਚਣ ਦੀ ਨਹੀਂ ਲੋੜ ਹੈਗੀ। ਤੁਸੀਂ ਇਹਦੇ ਨਾਲ ਦਾ ਜਿਹੜਾ ਇੱਕ ਪੱਚੀ ਸੌ ਰੁਪਏ ਦਾ ਵੀ ਆਉਂਦਾ ਆ, ਉਹ ਤੁਸੀਂ ਮੰਗਾ ਸਕਦੇ ਹੋ Amazon ਤੋਂ। ਬਹੁਤ ਹੀ ਤੁਸੀਂ ਗ੍ਰੀਨ ਐਰੋ ਲਿਖ ਕੇ ਜਦੋਂ ਉਹਨੂੰ ਸਰਚ ਕਰੋਗੇ ਤੇ ਆਰਾਮ ਦੇ ਨਾਲ ਉੱਪਰ ਆ ਜਾਂਦਾ ਗ੍ਰੀਨ ਐਰੋ ਮਾਈਕ, ਤੇ ਉਹਦੇ ਨਾਲ ਦੇ ਜਿਹੜੇ ਤੁਸੀਂ ਮਾਈਕ ਆ ਉਹ ਤੁਸੀਂ ਆਰਡਰ ਕਰ ਸਕਦੇ ਹੋ, ਫਿਰ ਤੁਸੀਂ ਮੰਗਾ ਸਕਦੇ ਹੋ। ਤੇ ਦੋਸਤੋ, ਜਦੋਂ ਦਾ ਮੈਂ ਇਹ ਵਾਲਾ ਮਾਈਕ ਯੂਜ਼ ਕਰਦਾ ਪਿਆ, ਬਹੁਤ ਹੀ ਮੈਂ ਸੈਟਿਸਫਾਈਡ ਹਾਂ। ਇਹਦੇ ਵਿੱਚ ਕੋਈ ਵੀ ਜਿਹੜੀ ਸ਼ਿਕਾਇਤ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਇਹ ਜਿਹੜਾ ਮਾਈਕ ਆ ਬਹੁਤ ਹੀ ਵਧੀਆ ਜਿੱਦਾਂ ਵੀ ਮੈਂ ਇਹਨੂੰ ਯੂਜ਼ ਕਰਦਾ। ਤੇ ਇਹ ਇਹਦੀ ਇੱਕ ਹੋਰ ਆ ਕਿ ਇਹਨੂੰ ਆਪਾਂ ਕਿਤੇ ਵੀ ਜਿਹੜਾ ਵਾ ਆਪਣੇ ਜੇਬ ਦੇ ਵਿੱਚ, ਆਪਣੀ ਪਾਕਟ ਦੇ ਵਿੱਚ ਪਾ ਕੇ ਕਿਤੇ ਵੀ ਜਿਹੜਾ ਕੈਰੀ ਕਰਨ 'ਚ ਵੀ ਇਹ ਬਹੁਤ ਹੀ ਸੌਖਾ ਆ, ਆਪਾਂ ਸੌਖੇ ਤਰੀਕੇ ਨਾਲ ਇਹਨੂੰ ਕੈਰੀ ਕਰ ਸਕਦੇ ਹਾਂ। ਸੋ ਦੋਸਤੋ, ਇਹ ਸੀ ਇਹ ਜਿਹੜਾ ਮਾਈਕ ਦੀਆਂ ਖੂਬੀਆਂ, ਤੇ ਤੁਸੀਂ ਇਹਨੂੰ ਜਿਹੜਾ ਵਾ ਪਰਚੇਜ਼ ਕਰ ਸਕਦੇ ਹੋ। ਜੇ ਤੁਸੀਂ ਪੰਜ ਹਜ਼ਾਰ ਵਾਲਾ ਕਰ ਸਕਦੇ ਹੋ, ਤੁਸੀਂ ਪੰਜ ਹਜ਼ਾਰ ਵਾਲਾ ਵੀ, ਜੇ ਤੁਸੀਂ ਪੱਚੀ ਪੱਚੀ ਸੌ ਵਾਲਾ ਕਰ ਸਕਦੇ ਹੋ, ਪੱਚੀ ਸੌ ਵਾਲਾ ਵੀ। ਤੇ ਦੋਸਤੋ, ਜੇ ਆਪਾਂ ਗੱਲ ਕਰੀਏ ਇਹਦੀ ਵੌਇਸ ਦੀ, ਵੌਇਸ ਤੁਸੀਂ ਵੌਇਸ ਜਿਹੜੀ ਆ ਤੁਸੀਂ ਸੁਣ ਹੀ ਲੈਣੀ ਆ ਇਸ ਵੀਡੀਓ ਦੇ ਵਿੱਚ ਕਿ ਬਹੁਤ ਹੀ ਜਿਹੜੀ ਵਧੀਆ ਜਿਹੜੀ ਵੌਇਸ ਹੁੰਦੀ ਆ। ਤੇ ਇਹਦੀ ਜਿਹੜੀ ਮਗਰੋਂ ਵੌਇਸ ਆ ਨਾ, ਹਨਾ, ਜਿੱਦਾਂ ਹੋਰਾਂ ਲੋਕਾਂ ਦੀ ਵੌਇਸ ਆ ਹਨਾ, ਜਾਂ ਉਹ ਵੀ ਜਿਹੜੀ ਆ ਤੇ ਉਹ ਵੀ ਮਤਲਬ ਬਹੁਤ ਹੀ ਜਿਹੜੀ ਘੱਟ ਆਉਂਦੀ ਆ ਵੌਇਸ।
ਤੇ ਇਹਦੀ ਜਿਹੜੀ ਆ ਵੌਇਸ ਉਹ ਪਾੜਦੀ ਨਹੀਂ ਆ, ਹਨਾ। ਇਹਦਾ ਜਿਹੜਾ ਸਾਊਂਡ ਸਿਸਟਮ ਬਹੁਤ ਹੀ ਸੋਹਣਾ ਆ, ਸਾਊਂਡ ਸਿਸਟਮ ਜਿਹੜਾ ਪਾੜਦਾ ਨਹੀਂ ਆ। ਕਈਆਂ ਸਪੀ ਕਈਆਂ ਮਾਈਕਾਂ ਦੇ ਵਿੱਚ ਮੈਂ ਬਹੁਤ ਹੀ ਜ਼ਿਆਦਾ ਜਿਹੜੇ ਮਾਈਕ ਆ ਉਹ ਯੂਜ਼ ਕਰਕੇ ਵੇਖੇ। ਕਈ ਮਾਈਕ ਕਿਹੜੇ ਹੁੰਦੇ ਆ ਕਿ ਉਹਨਾਂ ਜਦੋਂ ਆਪਾਂ ਬੋਲਦੇ ਆ ਨਾ, ਹਨਾ, ਤੇ ਉਹਨਾਂ ਦੀ ਜਿਹੜੀ ਆਵਾਜ਼ ਆ ਬਹੁਤ ਹੀ ਫਟਣ ਲੱਗ ਜਾਂਦੀ ਆ, ਬਟ ਇਹ ਜਿਹੜੀ ਆ ਵੌਇਸ ਨਾ ਤਾਂ ਜ਼ਿਆਦਾ ਫਟਦੀ ਆ, ਬਹੁਤ ਹੀ ਕਲੀਅਰ ਜਿਹੜੀ ਵੌਇਸ ਆ ਉਹ ਆਉਂਦੀ ਰਹਿੰਦੀ ਆ। ਤੇ ਦੋਸਤੋ, ਮੈਂ ਬਿਲਕੁਲ ਸੈਟੀਸਫਾਈਡ ਆ ਇਸ ਮਾਈਕ ਤੋਂ। ਤੇ ਇਦਾਂ ਦੀਆਂ ਹੋਰ ਜਾਣਕਾਰੀਆਂ ਦੋਸਤੋ ਲੈਣ ਲਈ ਤੁਸੀਂ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਨਾਲ ਦੀ ਨਾਲ ਤੁਸੀਂ ਵੀਡੀਓ ਨੂੰ ਦੋਸਤੋ ਸ਼ੇਅਰ ਕਰਨਾ ਨਾ ਭੁੱਲਣਾ, ਤਾਂ ਜੋ ਹੋਰ ਲੋਕੀ ਵੀ ਇਹ ਜਿਹੜੀ ਵੀਡੀਓ ਆ ਵੇਖ ਸਕਣ। ਤੇ ਜਿਹੜੇ ਜਿਹੜੇ ਵੀਰ ਭਰਾ ਆਪਣੇ ਪੇਜਾਂ ਤੇ ਜਿਹੜੇ ਕੰਮ ਕਰਨਾ ਚਾਹੁੰਦੇ ਆ ਜਾਂ ਫਿਰ ਆਪਣੇ ਪੇਜ ਤੇ ਕੋਈ ਵੀ ਪ੍ਰੋਬਲਮ ਹੋਵੇ, ਤੁਸੀਂ ਸਾਨੂੰ ਡਾਇਰੈਕਟ ਜਿਹੜਾ ਵਾ ਆਪਣੇ ਪੇਜ ਦੇ ਉੱਤੇ ਮੈਸੇਜ ਕਰ ਸਕਦੇ ਹੋ ਤੇ ਆਪਾਂ ਤੁਹਾਡੀ ਜਿਹੜੀ ਪ੍ਰੋਬਲਮ ਦਾ ਉਹ ਹੱਲ ਕਰਕੇ ਦੇਵਾਂਗੇ। ਧੰਨਵਾਦ।